ਲੋਟਸ ਤਿੰਨ ਸੌ ਪ੍ਰੋਜੈਕਟਸ ਨੂੰ ਲੈ ਕੇ ਈਡੀ ਦੀ ਵੱਡੀ ਕਾਰਵਾਈ ਸਾਹਮਣੇ ਆਈ ਹੈ। ਜਹਾਂ ਚੰਡੀਗੜ੍ਹ ਦੇ ਵਿੱਚ ਵੀ ਸਾਬਕਾ ਆਈਏਐਸ ਅਫਸਰ ਦੇ ਘਰ ਛਾਪੇਮਾਰੀ ਹੋਈ ਹੈ। ਮੋਹਿੰਦਰ ਸਿੰਘ ਦੀ ਚੰਡੀਗੜ੍ਹ ਸਥਿਤ ਕੋਠੀ ਤੇ ਰੇਡ ਕੀਤੀ ਗਈ ਹੈ। ਲੋਟਸ ਤਿੰਨ ਸੌ ਪ੍ਰੋਜੈਕਟਸ ਨੂੰ ਲੈ ਕੇ ਈਡੀ ਵੱਡੀ ਕਾਰਵਾਈ ਸਾਹਮਣੇ ਆਈ ਹੈ, ਜਿਸ ਨਾਲ ਰੇਡ ਕੀਤੀ ਗਈ ਹੈ। ਚੰਡੀਗੜ੍ਹ ਦੇ ਵਿੱਚ ਸਾਬਕਾ ਆਈਏਐਸ ਅਫਸਰ ਦੇ ਘਰ ਵੀ ਛਾਪੇਮਾਰੀ ਹੋਈ ਹੈ ਔਰ ਇੱਥੇ ਬਰਾਮਦਗੀ ਵੀ ਹੋਈ ਹੈ ਰੇਡ ਦੌਰਾਨ। ਰੇਡ ਦੌਰਾਨ ਮੋਹਿੰਦਰ ਸਿੰਘ ਦੀ ਚੰਡੀਗੜ੍ਹ ਸਥਿਤ ਕੋਠੀ ਤੇ ਰੇਡ ਦੌਰਾਨ ਇੱਥੇ ਇੱਕ ਕਰੋੜ ਕੈਸ਼, ਬਾਰਾਂ ਕਰੋੜ ਦੇ ਹੀਰੇ ਤੇ ਸੱਤ ਕਰੋੜ ਦਾ ਸੋਨਾ ਬਰਾਮਦ ਕੀਤਾ ਗਿਆ। ਈਡੀ ਨੂੰ ਛਾਪੇਮਾਰੀ ਦੌਰਾਨ ਦਸਤਾਵੇਜ਼ ਵੀ ਬਰਾਮਦ ਹੋਏ ਨੇ। ਈਡੀ ਨੇ ਤਿੰਨ ਸੌ ਕਰੋੜ ਘੁਟਾਲੇ ਦੇ ਵਿੱਚ ਮਨੀ ਲਾਂਡਰਿੰਗ ਦਾ ਮਾਮਲਾ ਦਰਜ ਕੀਤਾ ਸੀ। ਦਿੱਲੀ, ਮੇਰਠ, ਨੋਇਡਾ, ਚੰਡੀਗੜ੍ਹ ਸਮੇਤ ਕਈ ਥਾਵਾਂ ਤੇ ਛਾਪੇਮਾਰੀ ਹੋਈ ਹੈ। ਸੋ ਵੱਖ-ਵੱਖ ਥਾਵਾਂ ਤੇ ਇੱਥੇ ਈਡੀ ਨੇ ਰੇਡ ਕੀਤੀ ਹੈ। ਤਿੰਨ ਸੌ ਕਰੋੜ ਘੁਟਾਲੇ ਦੇ ਵਿੱਚ ਮਨੀ ਲਾਂਡਰਿੰਗ ਦਾ ਮਾਮਲਾ ਜਿਹੜਾ ਹੈ ਉਹ ਦਰਜ ਕੀਤਾ ਗਿਆ ਸੀ ਔਰ ਇਸ ਮਾਮਲੇ ਦੇ ਵਿੱਚ ਦਿੱਲੀ ਹੋਵੇ, ਮੇਰਠ, ਨੋਇਡਾ, ਚੰਡੀਗੜ੍ਹ ਸਮੇਤ ਹੋਰ ਵੀ ਕਈ ਥਾਵਾਂ ਨੇ, ਇੱਥੇ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ ਗਈ ਹੈ। ਕੀ ਕੁਝ ਬਰਾਮਦਗੀ ਕੁੱਲ ਮਿਲਾ ਕੇ ਹੁੰਦੀ ਹੈ, ਦੇਖਣਾ ਵੀ ਅਹਿਮ ਰਹੇਗਾ। ਲੇਕਿਨ ਲੋਟਸ ਤਿੰਨ ਸੌ ਪ੍ਰੋਜੈਕਟਸ ਨੂੰ ਲੈ ਕੇ ਈਡੀ ਨੇ ਇੱਥੇ ਵੱਡੀ ਕਾਰਵਾਈ ਨੂੰ ਅੰਜਾਮ ਦਿੱਤਾ ਹੈ। ਉੱਥੇ ਚੰਡੀਗੜ੍ਹ ਦੇ ਵਿੱਚ ਵੀ ਸਾਬਕਾ ਆਈਏਐਸ ਅਫਸਰ ਦੇ ਘਰ ਛਾਪੇਮਾਰੀ ਹੋਈ ਹੈ। ਹਰਪ੍ਰੀਤ ਬੰਦੇਸ਼ਾ ਦੇ ਨਾਲ ਗੱਲ ਕਰਦੇ ਹਾਂ। ਹਰਪ੍ਰੀਤ, ਜਿਸ ਤਰ੍ਹਾਂ ਦੇ ਨਾਲ ਇਹ ਰੇਡ ਕੀਤੀ ਗਈ ਹੈ ਲੋਟਸ ਤਿੰਨ ਸੌ, ਇਹ ਕੀ ਕੁਝ ਪ੍ਰੋਜੈਕਟ ਜਿਸ ਦੇ ਤਹਿਤ ਇੱਥੇ ਰੇਡ ਕੀਤੀ ਗਈ ਹੈ, ਇਸ ਦੇ ਬਾਰੇ ਕੀ ਕੁਝ ਜਾਣਕਾਰੀ ਹੋਰ?
ਲੋਟਸ ਤਿੰਨ ਸੌ ਤੇ ਇਸ ਤੋਂ ਇਲਾਵਾ ਇੱਕ ਹੋਰ ਕੰਪਨੀ ਹੈ ਜਿਸ ਦੇ ਉੱਪਰ ਇਹ ਅੱਜ ਰੇਡ ਕੀਤੀ ਗਈ ਹੈ ਈਡੀ ਵੱਲੋਂ, ਹੈਸੈਂਡੀਆ ਗਰੁੱਪ ਹੈ। ਤੇ ਇਹ ਜਿਹੜੀ ਰੇਡ ਹੈ ਇਹ ਵੱਖ-ਵੱਖ ਨਾਰਥ ਇੰਡੀਆ ਦੇ ਇਲਾਕੇ ਜਿਹੜੀ ਕੀਤੀ ਗਈ, ਜਿਹਦੇ 'ਚ ਕਿ ਚੰਡੀਗੜ੍ਹ ਸ਼ਾਮਲ ਹੈ, ਇਸ ਤੋਂ ਇਲਾਵਾ ਮੇਰਠ 'ਚ ਇਹ ਰੇਡ ਹੋ ਰਹੀ ਹੈ, ਦਿੱਲੀ 'ਚ ਰੇਡ ਹੋਈ ਹੈ ਤੇ ਨੋਇਡਾ 'ਚ ਵੀ ਕਿਸੇ ਜਗ੍ਹਾ ਤੇ ਰੇਡ ਕੀਤੀ ਗਈ ਹੈ। ਮੰਨਿਆ ਜਾ ਰਿਹਾ ਹੈ ਕਿ ਦੀ ਟੀਮ ਵੱਲੋਂ ਇਹ ਰੇਡ ਜਿਹੜੇ ਨੇ ਕੀਤੇ ਗਏ ਨੇ। Ex C E O Noida authority, ex I A S ਜਿਹੜੇ ਨੇ, ਫਾਰਮਰ ਸੀਈਓ ਤੇ ਫਾਰਮਰ ਆਈਏਐਸ ਅਫਸਰ, ਉਹਨਾਂ ਦੇ ਟਿਕਾਣਿਆਂ ਤੇ ਰੇਡ ਕੀਤੀ ਜਾ ਰਹੀ। ਲਗਭਗ ਅੜਤਾਲੀ ਘੰਟਿਆਂ ਤੋਂ ਗਿਆਰਾਂ ਲੋਕੇਸ਼ਨ ਨੇ ਜਿੱਥੇ ਕਿ ਰੇਡ ਕੁੱਲ ਮਿਲਾ ਕੇ ਚਾਰ ਸ਼ਹਿਰਾਂ ਦੇ ਵਿੱਚ ਕੀਤੀ ਜਾ ਰਹੀ ਹੈ। ਅਜੇ ਤੱਕ ਜੋ ਜਾਣਕਾਰੀ ਮਿਲ ਰਹੀ ਹੈ, ਇੱਕ ਕਰੋੜ ਕੈਸ਼, ਇਸ ਤੋਂ ਇਲਾਵਾ ਬਾਰਾਂ ਕਰੋੜ ਦੇ ਹੀਰੇ, ਸੱਤ ਕਰੋੜ ਦਾ ਸੋਨਾ ਤੇ ਹੋਰ ਜਿਹੜੇ ਕੁਝ ਕਾਗਜ਼ਾਤ ਮਿਲੇ ਨੇ ਜਿਹੜੇ ਕਿ ਬੇਨਾਮੀ ਸੰਪਤੀ ਦੇ ਦੱਸੇ ਜਾ ਰਹੇ ਨੇ। ਅਜੇ ਤੱਕ ਅਫੀਸ਼ੀਅਲੀ ਤੌਰ ਤੇ ਈਡੀ ਵੱਲੋਂ ਇਸ ਦੀ ਜਿਹੜੀ ਜਾਣਕਾਰੀ ਉਹ ਸਾਂਝੀ ਨਹੀਂ ਕੀਤੀ ਗਈ, ਲੇਕਿਨ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸਰਚ ਜਿਹੜੀ ਹੈ ਮੇਰਠ ਦੇ ਵੀ ਇੱਕ ਰੀਅਲ ਐਸਟੇਟ ਦੇ ਵੱਡੇ ਕਾਰੋਬਾਰੀ ਨੇ, ਉਹਨਾਂ ਤੋਂ ਉੱਥੇ ਵੀ ਇਸ ਨੂੰ ਲੈ ਕੇ ਰੇਡ ਕੀਤੀ ਜਾ ਰਹੀ ਹੈ। ਇਹ ਮੰਨਿਆ ਜਾ ਰਿਹਾ ਹੈ ਕਿ ਇਹ ਜਿਹੜੀ ਮਨੀ ਲਾਂਡਰਿੰਗ ਦਾ ਮਾਮਲਾ ਲਗਭਗ ਤਿੰਨ ਸੌ ਕਰੋੜ ਦਾ ਜਾ ਸਕਦਾ ਹੈ। ਜਿਹੜਾ ਫਾਰਮਰ ਆਈਏਐਸ ਅਫਸਰ ਅਫਸਰ ਨੇ ਉਹਨਾਂ ਕੋਲ ਇਸ ਜਿਹੜੀ ਮਨੀ ਲਾਂਡਰਿੰਗ ਦੇ ਪੈਸੇ ਨੂੰ ਲੈ ਕੇ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ ਕਿ ਆਖਰ ਇਹ ਪੈਸਾ ਕਿੱਥੋਂ ਕਿਵੇਂ ਟਰੈਵਲ ਕੀਤਾ। ਤਮਾਮ ਜਿਹੜੀਆਂ ਤਸਵੀਰਾਂ ਵੀ ਜੋ ਨਿਕਲ ਕੇ ਸਾਹਮਣੇ ਆਈਆਂ ਨੇ, ਕਿਸ ਤਰੀਕੇ ਦੇ ਨਾਲ ਸੋਨੇ ਜਵਾਹਰਾਤ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਇਹ ਵੱਡਾ ਇੱਕ ਮਾਮਲਾ ਹੋ ਸਕਦਾ ਹੈ ਭ੍ਰਸ਼ਟਾਚਾਰ ਨੂੰ ਲੈ ਕੇ। ਅਜੇ ਤੱਕ ਅਫੀਸ਼ੀਅਲੀ ਤੌਰ ਤੇ ਅਫਸਰ ਦਾ ਨਾਮ ਜਿਹੜਾ ਹੈ ਉਹ ਸਾਂਝਾ ਨਹੀਂ ਕੀਤਾ ਗਿਆ, ਲੇਕਿਨ ਇਹ ਵੱਡੀ ਜਾਣਕਾਰੀ ਹੈ ਕਿ ਇੱਕ ਫਾਰਮਰ ਸੀਈਓ ਤੇ ਐਕਸ ਆਈਏਐਸ ਅਫਸਰ ਨੇ ਨੋਇਡਾ ਅਥਾਰਟੀ ਦੇ, ਜਿਨ੍ਹਾਂ ਦੇ ਇੱਥੇ ਈਡੀ ਵੱਲੋਂ ਰੇਡ ਕੀਤੀ ਗਈ।
ਬਿਲਕੁਲ, ਲੇਕਿਨ ਜਿਸ ਤਰ੍ਹਾਂ ਦੇ ਨਾਲ ਕੋਈ ਸਾਬਕਾ ਜਿਹੜੇ ਅਫਸਰ ਰਹੇ ਨੇ ਉਹਨਾਂ ਦੇ ਘਰਾਂ 'ਚ ਰੇਡ, ਚੰਡੀਗੜ੍ਹ ਦੇ ਵਿੱਚ ਵੀ ਇਸੇ ਤਰ੍ਹਾਂ ਰੇਡ ਔਰ ਜੋ ਵੱਡੀ ਬਰਾਮਦਗੀ ਹੋਈ ਹੈ, ਯਕੀਨਨ ਇਹ ਬੜਾ ਵੱਡਾ ਘੁਟਾਲਾ ਜੋ ਬਰਾਮਦਗੀਆਂ ਵੀ ਹੋ ਰਹੀਆਂ ਨੇ ਔਰ ਕਈ ਵੱਡੇ ਜਿਹੜੇ ਅਧਿਕਾਰੀ ਜੋ ਰਹੇ ਨੇ ਜਾਂ ਹੋਰ ਵੱਡੇ ਨਾਂ ਵੀ ਸਾਹਮਣੇ ਆ ਸਕਦੇ ਨੇ। ਹਰਪ੍ਰੀਤ?
ਦੇਖੋ, ਅਜੇ ਇਸ ਤੇ ਰੇਡ ਚੱਲ ਰਹੀ ਹੈ, ਅਜੇ ਜਿਹੜੀ ਰੇਡ ਕੰਡਕਟ ਹੋ ਰਹੀ ਹੈ ਜਗ੍ਹਾ ਜਗ੍ਹਾ ਦੇ ਉੱਤੇ, ਤੇ ਅਜੇ ਜ਼ਿਆਦਾ ਜਾਣਕਾਰੀ ਜਿਹੜੀ ਉਹ ਸਾਂਝੀ ਨਹੀਂ ਕੀਤੀ ਗਈ ਕਿ ਕਿਹੜੇ ਵੱਡੇ ਨਾਵਾਂ ਦਾ ਖੁਲਾਸਾ ਹੋ ਸਕਦਾ ਹੈ। ਲੇਕਿਨ ਇਹ ਮੰਨ ਕੇ ਚੱਲਿਆ ਜਾਏ ਕਿ ਜੇਕਰ ਕਿਸੇ ਅਫਸਰ ਵੱਲੋਂ ਐਡਾ ਵੱਡਾ ਕੰਮ ਕੀਤਾ ਗਿਆ ਤੇ ਬਿਨਾਂ ਰਾਜਨੀਤਿਕ ਸ਼ਰਨ, ਬਿਨਾਂ ਹੋਰ ਅਫਸਰਾਂ ਦੀ ਸਾਂਠਗਾਂਠ ਤੋਂ ਬਿਨਾਂ ਇਹ ਕੰਮ ਨਹੀਂ ਹੋ ਸਕਦਾ। ਇਹ ਇੱਕ ਮੋਡਸ ਆਪਰੈਂਡੀ ਹੈ। ਹੁਣ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਇਹ ਸਾਰਾ ਪੈਸਾ ਇਕੱਠਾ ਹੋਇਆ, ਕਿਵੇਂ ਇਹ ਸਾਰਾ ਸੋਨਾ ਜਵਾਹਰਾਤ ਜਿਹੜੇ ਮਿਲੇ ਨੇ, ਹੀਰੇ ਵੀ ਤੇ ਸੋਨਾ ਵੀ, ਕਿਉਂਕਿ ਵੱਡੀ ਰਿਕਵਰੀ ਹੈ ਜਿਹੜੀ ਹੀਰੇ ਦੀ ਹੈ, ਕਿਉਂਕਿ ਬਾਰਾਂ ਕਰੋੜ ਦੇ ਹੀਰੇ ਦੱਸੇ ਜਾ ਰਹੇ ਨੇ, ਸੱਤ ਕਰੋੜ ਦਾ ਸੋਨਾ ਤੇ ਬਾਕੀ ਬੇਨਾਮੀ ਸੰਪਤੀਆਂ ਦੇ ਜਿਹੜੇ ਕਾਗਜ਼ ਨੇ ਉਹ ਨੇ, ਤੇ ਇੱਕ ਐਕਸਪੋਰਟ ਇੱਕ ਜਿਹੜਾ ਰੀਅਲ ਏਸਟੇਟ ਦਾ ਕੋਈ ਵੱਡਾ ਕਾਰੋਬਾਰੀ ਹੈ ਮੇਰਠ ਦਾ, ਉਸ ਦਾ ਵੀ ਨਾਮ ਆ ਰਿਹਾ ਹੈ ਕਿ ਉਸ ਦੇ ਉੱਤੇ ਵੀ ਰੇਡ ਈਡੀ ਵੱਲੋਂ ਕੀਤੀ ਗਈ। ਤੇ ਜ਼ਾਹਿਰ ਤੌਰ ਤੇ ਇਹ ਜਿਹੜੇ ਕਨੈਕਸ਼ਨਸ ਨੇ ਆਪਸ ਨਾਲ ਜੁੜੇ ਹੋਏ ਨੇ ਕਿ ਵੱਡਾ ਇਹ ਇੱਕ ਇੱਕ ਜਿਹੜਾ ਕਨੈਕਸ਼ਨ ਹੈ ਉਹ ਬਣਦਾ ਹੋਇਆ ਨਜ਼ਰ ਆ ਰਿਹਾ, ਜਿਸ ਦੇ ਵਿੱਚ ਈਡੀ ਵੱਲੋਂ ਚਾਰ ਸ਼ਹਿਰਾਂ ਦੇ ਵਿੱਚ ਗਿਆਰਾਂ ਜਗ੍ਹਾ ਦੇ ਉੱਤੇ ਵੱਖਰੇ ਵੱਖਰੇ ਟਾਈਮ ਉੱਤੇ ਜਿਹੜੀ ਰੇਡ ਹੈ ਉਹ ਕੀਤੀ ਗਈ। ਜੋ ਜਾਣਕਾਰੀ ਸੂਤਰ ਦੇ ਰਹੇ ਨੇ ਕਿ ਲਖਨਊ ਈਡੀ ਟੀਮ ਨੇ ਇਸ ਪੂਰੇ ਜਿਹੜੀ ਹੈ ਸਰਚ ਆਪਰੇਸ਼ਨ ਨੂੰ ਲੀਡ ਕੀਤਾ, ਤਾਂ ਉਸ ਤੋਂ ਬਾਅਦ ਜਿਹੜੀ ਛਾਪੇਮਾਰੀ ਹੈ ਸ਼ੁਰੂ ਹੋਈ।
ਬਿਲਕੁਲ, ਔਰ ਇੱਥੇ ਜਿਸ ਤਰ੍ਹਾਂ ਦੇ ਨਾਲ ਟੀਮਾਂ ਹਲੇ ਵੀ ਰੇਡ ਕਰ ਰਹੀਆਂ ਨੇ, ਜੋ ਕਿ ਕੁਝ ਕੁੱਲ ਮਿਲਾ ਕੇ ਬਰਾਮਦਗੀ ਹੁੰਦੀ ਹੈ ਔਰ ਕਿਹੜੇ-ਕਿਹੜੇ ਨਾਵਾਂ ਦਾ ਖੁਲਾਸਾ ਹੁੰਦਾ ਹੈ, ਦੇਖਣਾ ਅਹਿਮ ਰਹੇਗਾ। ਹਾਲੇ ਤੱਕ ਜਿਹੜੇ ਕਈ ਅਫਸਰਾਂ ਦੇ ਘਰ ਰੇਡ ਹੋਈ ਹੈ, ਸੋ ਕਈ ਪੋਲੀਟੀਕਲ ਜਿਹੜੇ ਨੇ ਉਹ ਕਨੈਕਸ਼ਨ ਵੀ ਸਾਹਮਣੇ ਆਉਣ ਦੀ ਜਿਸ ਤਰ੍ਹਾਂ ਦੇ ਨਾਲ ਕਿਆਸ ਰਹੀਆਂ ਨੇ, ਬਿਨਾਂ ਪੋਲੀਟੀਕਲ ਸੰਰਕਸ਼ਣ ਦੇ ਤਾਂ ਪੋਸੀਬਲ ਨਹੀਂ ਹੈ, ਲੇਕਿਨ ਕਿਹੜੇ-ਕਿਹੜੇ ਨਾਂ ਸਾਹਮਣੇ ਆਉਂਦੇ ਨੇ ਦੇਖਣਾ ਬੜਾ ਅਹਿਮ ਰਹੇਗਾ ਔਰ ਇਸ ਨੂੰ ਲੈ ਕੇ ਯਕੀਨਨ ਮਾਹੌਲ ਭਖਦਾ ਹੋਇਆ ਜ਼ਰੂਰ ਦਿਖਾਈ ਦੇ ਰਿਹਾ ਹੈ।
ਬਿਲਕੁਲ, ਦੇਖੋ, ਇਹ ਤੁਸੀਂ ਮੰਨ ਕੇ ਚੱਲੋ ਕਿ ਆਉਣ ਵਾਲੇ ਦਿਨਾਂ ਤੇ ਇਸ ਰੇਡ ਤੋਂ ਬਾਅਦ ਰਾਜਨੀਤੀ ਜ਼ਰੂਰ ਗਰਮਾਏਗੀ। ਜਿਵੇਂ ਤੁਸੀਂ ਕਹਿ ਰਹੇ ਹੋ ਕਿ ਆਖਰ ਬਿਨਾਂ ਰਾਜਨੀਤਿਕ ਸੰਰਕਸ਼ਣ ਤੋਂ ਇਹ ਕੰਮ ਨਹੀਂ ਹੋ ਸਕਦਾ, ਬਿਨਾਂ ਪੋਲੀਟੀਕਲ ਅਸਾਈਲਮ ਤੋਂ ਇਹ ਕੰਮ ਨਹੀਂ ਹੋ ਸਕਦੇ। ਖਾਸ ਤੌਰ ਤੇ ਜਦੋਂ ਏਡੀ ਵੱਡੀ ਬਰਾਮਦਗੀ, ਏਡੇ ਵੱਡੇ ਘੁਟਾਲੇ ਦੀ ਗੱਲ ਕੀਤੀ ਜਾਂਦੀ ਹੋਵੇ, ਵੱਡੇ ਭ੍ਰਸ਼ਟਾਚਾਰ ਦੀ ਗੱਲ ਕੀਤੀ ਜਾਂਦੀ ਹੋਵੇ, ਤੇ ਮੰਨ ਕੇ ਚੱਲਿਆ ਜਾਏ ਕਿ ਕਿਸੇ ਲੀਡਰ ਨੂੰ, ਕਿਸੇ ਲੀਡਰ ਦਾ ਇਸ ਅਫਸਰ ਨੂੰ ਜ਼ਰੂਰ ਸੰਰਕਸ਼ਣ ਰਿਹਾ ਹੋਵੇਗਾ। ਖਾਸ ਤੌਰ ਤੇ ਜਿਹੜਾ ਫਾਰਮਰ ਸੀਈਓ ਐਕਸ ਆਈਏਐਸ ਅਫਸਰ ਨੋਇਡਾ ਅਥਾਰਟੀ ਦਾ ਦੱਸਿਆ ਜਾ ਰਿਹਾ, ਨੋਇਡਾ ਦੇ ਵਿੱਚ ਪੋਸਟਿੰਗ ਹੋਣਾ ਹੀ ਆਪਣੇ ਆਪ 'ਚ ਬੜੀ ਵੱਡੀ ਇੱਕ ਜਿੱਤ ਮੰਨੀ ਜਾਂਦੀ ਹੈ। ਤੇ ਜਿਸ ਤਰੀਕੇ ਦੇ ਨਾਲ ਇਹ ਛਾਪੇਮਾਰੀ ਕੀਤੀ ਗਈ ਹੈ, ਜਿਸ ਤਰੀਕੇ ਦੇ ਨਾਲ ਇਹ ਬਰਾਮਦਗੀਆਂ ਹੋ ਰਹੀਆਂ ਨੇ, ਲਗਾਤਾਰ ਅਜੇ ਵੀ ਰੇਡ ਜਿਹੜੀ ਚੱਲ ਰਹੀ ਹੈ, ਤੇ ਇਹ ਮੰਨ ਕੇ ਚੱਲੋ ਕਿ ਅਜੇ ਆਉਣ ਵਾਲੇ ਸਮੇਂ 'ਚ ਇਸ ਦੇ ਵਿੱਚ ਵੱਡੇ ਖੁਲਾਸੇ ਜ਼ਰੂਰ ਹੋਣਗੇ ਬਰਾਮਦਗੀਆਂ ਨੂੰ ਲੈ ਕੇ।
ਬਿਲਕੁਲ, ਔਰ ਇੱਕ ਗੱਲ ਵੱਲ ਜ਼ਰੂਰ ਇਸ਼ਾਰਾ ਕਰਦਾ ਹੈ ਕਿ ਭਾਵੇਂ ਜਿੰਨਾ ਮਰਜ਼ੀ ਸਰਕਾਰਾਂ ਕਹਿਣ ਕਿ ਭ੍ਰਸ਼ਟਾਚਾਰ ਤੇ ਨਕੇਲ ਕੱਸੀ ਜਾ ਰਹੀ ਹੈ, ਲੇਕਿਨ ਭ੍ਰਸ਼ਟਾਚਾਰ ਜੋ ਹੈ ਉਹ ਕਿਸ ਕਦਰ ਜੜ੍ਹਾਂ ਸਾਡੀਆਂ ਖੋਖਲੀਆਂ ਕਰ ਰਿਹਾ, ਇਹ ਇੱਕ ਜਿਹੜਾ ਮਾਮਲਾ ਸਾਹਮਣੇ ਆਇਆ ਉਹ ਸਾਬਿਤ ਕਰ ਰਿਹਾ। ਹਰਪ੍ਰੀਤ।
ਬਿਲਕੁਲ, ਜਿਹੜੀ ਜ਼ੀਰੋ ਟੋਲਰੈਂਸ ਦੀ ਗੱਲ ਕੀਤੀ ਜਾਂਦੀ ਹੈ ਕਰਪਸ਼ਨ ਨੂੰ ਲੈ ਕੇ, ਜ਼ੀਰੋ ਟੋਲਰੈਂਸ ਹੈ, ਕਿਸੇ ਤਰੀਕੇ ਦਾ ਕੋਈ ਭ੍ਰਸ਼ਟਾਚਾਰ ਜਿਹੜਾ ਉਹ ਬਰਦਾਸ਼ਤ ਨਹੀਂ ਕੀਤਾ ਜਾਏਗਾ, ਕੜਕ ਜਿਹੜੀਆਂ ਕਾਰਵਾਈਆਂ ਦੀ ਗੱਲ ਕੀਤੀ ਜਾਂਦੀ ਹੈ। ਲੇਕਿਨ ਇਹ ਕਾਰਵਾਈਆਂ ਹੁਣ ਸਾਡੇ ਸਾਹਮਣੇ ਨਜ਼ਰ ਆ ਰਹੀਆਂ ਨੇ ਕਿ ਕਿਸ ਤਰੀਕੇ ਨਾਲ ਈਡੀ ਦੀ ਰੇਡ 'ਚ ਬਾਰਾਂ ਕਰੋੜ ਦੇ ਹੀਰੇ ਮਿਲ ਰਹੇ ਨੇ, ਸੱਤ ਕਰੋੜ ਦਾ ਸੋਨਾ ਮਿਲ ਰਿਹਾ, ਬੇਨਾਮੀ ਸੰਪਤੀ ਮਿਲ ਰਹੀ ਹੈ। ਚੰਡੀਗੜ੍ਹ 'ਚ ਰੇਡ ਅਜੇ ਵੀ ਚੱਲ ਰਹੀ ਹੈ, ਮੇਰਠ ਤੇ ਕੁਝ ਲੋਕੇਸ਼ਨ ਜਿਹੜੀਆਂ ਨੇ ਉੱਥੇ ਰੇਡ ਚੱਲ ਰਹੀ ਹੈ, ਦਿੱਲੀ 'ਚ ਕੁਝ ਜਗ੍ਹਾ ਤੇ ਰੇਡ ਕੀਤੀ ਜਾ ਰਹੀ ਹੈ। ਤੇ ਇਸੇ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਕਰਪਸ਼ਨ ਹੈ ਅੰਦਰ ਹੀ ਅੰਦਰ ਫੈਲਿਆ ਹੋਇਆ ਹੈ। ਜੋ ਜਾਣਕਾਰੀ ਸੂਤਰ ਦੇ ਰਹੇ ਨੇ ਕਿ ਮੇਰਠ ਦੇ ਵਿੱਚ ਜਿਸ ਰੀਅਲ ਏਸਟੇਟ ਕਾਰੋਬਾਰੀ ਦੇ ਘਰ ਰੇਡ ਹੋਈ ਹੈ, ਦੋ ਗੱਡੀਆਂ 'ਚ ਭਰ ਕੇ ਈਡੀ ਦੇ ਅਧਿਕਾਰੀ ਜਿਹੜੇ ਪਹੁੰਚੇ ਨੇ ਤੇ ਰੇਡ ਅਜੇ ਵੀ ਉੱਥੇ ਜਾਰੀ ਹੈ। ਮੰਨਿਆ ਜਾ ਰਿਹਾ ਹੈ ਕਿ ਉੱਥੋਂ ਹੋਰ ਖੁਲਾਸੇ ਹੋ ਸਕਦੇ ਨੇ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ ਫਿਲਹਾਲ ਦੀ ਸਾਰੀ ਵਿਸਥਾਰ ਜਾਣਕਾਰੀ ਲਈ। ਹਲੇ ਹੋਰ ਵੀ ਖੁਲਾਸੇ ਹੋਣ ਦੀ ਜਿਹੜੀ ਹੈ ਸੰਭਾਵਨਾ ਬਣੀ ਹੋਈ ਹੈ, ਕਿਉਂਕਿ ਹਲੇ ਵੀ ਟੀਮਸ ਵੱਲੋਂ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ।